ਹਾਂਜੀ ਸਵਾਗਤ ਆਪ ਸਭ ਦਾ ਅੱਜ ਮੈਂ ਹਾਂ ਸੁਖਾਖੜੀ ਵਾਲਾ ਕੇਐਸ ਵੱਲੋਂ ਅੱਜ ਇੱਥੇ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀ ਸਟਾਲ ਲਾਈ ਗਈ ਆ ਕਿਉਂਕਿ ਕਿਸਾਨ ਮੇਲਾ ਚੱਲ ਰਿਹਾ ਹੈ ਐਗਰੀ ਕਲਚਰ ਮੇਲਾ ਚੱਲ ਰਿਹਾ ਤੇ ਤਸਵੀਰ ਇੱਕ ਜ਼ਰੂਰ ਆਲੇ ਦੁਆਲੇ ਦੀ ਦਿਖਾ ਰਹੇ ਹਾਂ ਕਿ ਇਹ ਦੇਖ ਸਕਦੇ ਹੋ ਕਿ ਵੱਖ-ਵੱਖ ਕੰਪਨੀਆਂ ਨੇ ਜਿੱਥੇ ਆਪਣੀਆਂ-ਆਪਣੀਆਂ ਐਗਰੀਕਲਚਰ ਸਟਾਲਾਂ ਲਗਾਈ ਹੋਈਆਂ ਨੇ ਇੱਥੇ ਤੇ ਉੱਥੇ ਹੀ ਜੇ ਗੱਲ ਕਰੀਏ ਤਾਂ ਆਪਾਂ ਕੇਐਸ ਦੀ ਸਟਾਲ ਤੇ ਜਾਂਦੇ ਹਾਂ ਦੇਖਦੇ ਹਾਂ ਕਿ ਕੇਐਸ ਦਾ ਕਿਹੜਾ ਪ੍ਰੋਡਕਟ ਕਿਹੜਾ ਪ੍ਰੋਡਕਟ ਉਹ ਇੱਥੇ ਲੱਗਿਆ ਹੋਇਆ ਤੇ ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ ਮੈਂ ਦੱਸ ਦਵਾਂ ਕਿ ਕੇਐਸ ਤੁਹਾਨੂੰ ਇੱਕ ਨਵੀਂ ਤੱਕ ਨੋ ਤਕਨੀਕ ਦੀ ਇੱਕ ਨਵੀਂ ਮਸ਼ੀਨ ਦੇ ਰਿਹਾ ਤੇ ਪਹਿਲਾਂ ਇਹ ਦੇਖ ਲਓ ਕੇਐਸ 759 ਐਕਸਸੀ ਜੀ ਹਾਂ ਰੋਟਾਵੇਟਰ ਆ ਸਟਾਰੀ ਸੌਰੀ ਸਟਾਰੀ ਦੀਪਰਾ ਕੇਐਸ ਗਰੁੱਪ ਕੇਐਸ ਦਾ ਸਟਾਰੀ ਦੀਪਰਾ ਜੀ ਇਹ ਜੋ ਪੰਜਾਬ ਹੀ ਨਹੀਂ ਪੰਜਾਬ ਤੋਂ ਬਾਅਦ ਇਹ ਸਟੇਟਾਂ ਦੇ ਵਿੱਚ ਬਹੁਤ ਕਾਮਯਾਬ ਮਸ਼ੀਨ ਹੋਈ ਆ ਕਿਉਂਕਿ ਇਹਦੀ ਤਕਨੀਕ ਜਿਹੜੀ ਲੇਟੈਸਟ ਆ ਅਤੇ ਤੁਸੀਂ ਕਿਸੇ ਵੀ ਟਰੈਕਟਰ ਦੇ ਨਾਲ ਜਿਹੜਾ ਹੈਗਾ ਇਸ ਨੂੰ ਜੋੜ ਸਕਦੇ ਹੋ ਭਾਵੇਂ ਉਹਦੇ ਚੱਕਰ ਪਾਵਰ ਘੱਟ ਹੈ ਵੱਧਾ ਇਹ ਹੈਗਾ ਲੇਜ਼ਰ ਲੈਵਲਰ ਡੀਲਕਸ ਮਾਡਲ ਆ ਕੇਐਸਪੀ ਦਾ ਦੇਖ ਸਕਦੇ ਹੋ ਇਹ ਵੀ ਇੱਥੇ ਜਿਹੜਾ ਹੈਗਾ ਮਸ਼ੀਨ ਰੱਖੀ ਗਈ ਆ ਤੇ ਇਹਦੇ ਵਿੱਚ ਇੱਥੇ ਭੀਮ ਰੋਟਾਵੇਟਰ ਵੀ ਆ ਜਿਹੜੇ ਤੁਹਾਨੂੰ ਸਾਰਿਆਂ ਨੂੰ ਪਤਾ ਨਵੀਂ ਤਕਨੀਕ ਕੀ ਆ ਨਵੀਂ ਤਕਨੀਕ ਦੀ ਐਗਰੀ ਬੋਟ ਜੀ ਹਾਂ ਐਗਰੀ ਬੋਟ ਜਿਹੜਾ ਇਹ ਡਰੋਨ ਆ ਇਹ ਜਰਾ ਦੇਖ ਸਕਦੇ ਹੋ ਕਿ ਇਹ ਕਿੰਨਾ ਜ਼ਬਰਦਸਤ ਆ ਤੇ ਅੱਜਕੱਲ ਨਵੀਂ ਤਕਨੀਕਾਂ ਤੇ ਦਵਾਈ ਛਿੜਕਣ ਦੇ ਲਈ ਖੇਤਾਂ ਦੇ ਲਈ ਐਗਰੀ ਬੋਟ ਜਿਹੜਾ ਐਗਰੀਕਲਚਰ ਕੇਐਸਏ ਵੱਲੋਂ ਜਿਹੜਾ ਹੈਗਾ ਇਹ ਨਵੀਂ ਤਕਨੀਕ ਨਾਲ ਜਿਹੜੀ ਮਸ਼ੀਨ ਆ ਉਹ ਨਿਰਯਾਤ ਕੀਤੀ ਗਈ ਹੈ ਡਰੋਨ ਜਿਹੜਾ ਹੈਗਾ ਹੁਣ ਤੁਸੀਂ ਇਸ ਦੇ ਨਾਲ ਜਿਹੜਾ ਹੈਗਾ ਸਬਸਿਡੀ 50% ਵਾਲੇ ਸਮੇਂ ਦੇ ਵਿੱਚ ਪਾ ਸਕਦੇ ਹੋ ਦੇ ਨਾਲ ਹੀ 5 ਕਿਲੋਮੀਟਰ ਦੀ ਮਾਰ ਆ ਅਤੇ ਤੁਸੀਂ ਛੜਕਾਜ ਦਾ ਹੁਣ ਇਹਦੇ ਨਾਲ ਜਿਵੇਂ ਮਰਜ਼ੀ ਕਰ ਸਕਦੇ ਹੋ ਨੇੜੇ ਤੋਂ ਥੋੜਾ ਦਿਖਾਓ ਕਿ ਇਹ ਨੀਚੇ ਟੈਂਕੀ ਆ ਜਿਹਦੇ ਵਿੱਚ ਦਵਾਈ ਦਾ ਘੋਲ ਪੈਂਦਾ ਅਤੇ ਫਰ ਲੱਗੇ ਨੇ ਬੜੇ ਮਜ਼ਬੂਤ ਆ ਤੇ ਗਾਰੰਟੀ ਵੰਟਵੀ ਦੀ ਆ ਤੇ ਗੱਲਬਾਤ ਕਰ ਲੈਣਾ ਜਿਹੜਾ ਇੱਥੇ ਮੁੰਡਾ ਨਾਲ ਹੈ ਸਰ ਇਹ ਆਲਟੈਕ ਵਰਲਡ ਰਿਫੀਕੇਸ਼ਨ ਕਾ ਡਰੋਨ ਹੈ ਐਗਰੀਬੋਟ ਇਹ 10 ਲੀਟਰ ਕੀ ਟੈਂਕ ਕਪੈਸਿਟੀ ਹੈ ਇਸਕੀ 10 ਲੀਟਰ ਮੇ ਇਹ 1 ਏਕੜ ਕੰਪਲੀਟ ਕਰਤਾ ਹੈ इसमें दो लिथियम आयन बैटरीज लगती हैं वो बैटरीज आपका ढाई एकड़ कर सकती है मतलब अगर आपने इस ड्रोन को फुली चार्ज रखा है तो आपका ये ड्रोन 10-15 मिनट में ढाई एकड़ कंप्लीट करके आएगा और वो भी सिर्फ 20 लीटर के अंदर इसमें सेफ्टी के लिए हमने ये रेडार्स दिए हैं ये रेडार्स आपके ऑब्स्टिकल अवॉइडेंस के लिए है मान लीजिए सामने कोई पेड़ आता है कोई चीज़ आती है तो उसको देख के यहाँ तो ये रुक जाएगा या उसके साइड से पाथ बना के निकल जाएगा ये हमने एक सेफ्टी फीचर दिया है ऑटो सिस्टम लगा है हाँ जी हाँ जी इसमें ऑटो सिस्टम भी है आप चाहे तो इसे मैनुअली खुद उड़ा सकते हैं या आप अपने खेत की मैपिंग करा के इसको भेज सकते हैं खुद स्प्रे करके अपने आप वापस आ जाएगा इसमें टैंक फेल सिर्फ है मान लीजिए आपका पानी खत्म बीच में हो जाता है तो एक खुद वापस आ जाएगा आपको बता के कंट्रोल कितनी दूर तक कम कर दिया पाँच किलोमीटर तक पाँच किलोमीटर किलोमीटर और क्या खास है और क्या खास है इसमें एक चीज और खास है कि मान लीजिए आपकी सेफ्टी फीचर्स में और दिया कि मान लीजिए आपकी बैटरी खत्म होने वाली है एक टाइम में तो आपको बता देगा कि मेरी बैटरी खत्म होने वाली है और बैटरी खत्म होते टाइम में ये वापस आ जाएगा और जहाँ से इसने टेक ऑफ लिया वहीं पे लैंड तो पेनागा गिरे नहीं गिरेगा नहीं ठीक है हाँ जी तो और कुछ खास इसमें इसमें इस खास साथ में ये आपको नीचे एक सेंसर दिख रहा है टेरिन जैसे मान लीजिए आपकी फसल है उसकी हाइट एक जैसी नहीं होती ऊपर नीचे होती है तो इस फसल के हिसाब से भी अपनी हाइट एडजस्ट करता है मान लीजिए आप फसल के ऊपर तीन मीटर रोड आ रहे हैं तो ये तीन मीटर ही ऊपर उड़ेगा चाहे जैसे आगे से चार आ जाएगा तो चार हो जाएगा चार हो जाएगा। उससे ऊपर हो जाएगा बिल्कुल चीज तो सॉलिड तो है मतलब आपका पानी तो बच रहा है जितना चेंज करेगा बिल्कुल आपका टाइम बच रहा है पानी बच रहा है और किसान भाई को खुद अंदर जाने की जरूरत नहीं उनकी सेहत भी अच्छा या मोबाइल रिमोट रिमोट उसका रिमोट है ठीक है

ਸਰ ਉਮੀਦ ਤਾਂ ਹੈ ਹਮ ਤਾਂ ਕੋਸ਼ਿਸ਼ ਕਰ ਰਹੇ ਕਿ ਸਬਸਿਡੀ ਮਿਲ ਜਾ ਕੇ ਗਵਰਨਮੈਂਟ ਜੈਸਾ ਚਾਹੇਗੀ ਹਮਨੇ ਤਾਂ ਪੂਰਾ ਸੌਧਿਆ ਤਾਂ ਕਿ ਕਿਸਾਨ ਜਿਤਨੇ ਕਿਸਾਨ ਭਾਈ ਉਹਨ ਸਭ ਕੇ पास ਪਹੁੰਚੇ ਇਹ ਚੀਜ਼ ਕਿੰਨਾ ਪ੍ਰਾਈਸ ਹੈ ਇਸ ਦਾ ਸਰ ਵੈਸੇ 9 ਲੱਖ ਹੈ 9 ਲੱਖ ਜੀ ਬਿਲਕੁਲ ਦੇਖ ਸਕਦੇ ਹੋ ਇਹ ਤਕਨੀਕ ਜਿਹੜੀ ਹੈਗੀ ਆ ਹੁਣ ਕੇਐਸਏ ਉਹ ਤੁਹਾਨੂੰ ਮਿਲ ਸਕਦੀ ਆ ਐਗਰੀ ਵੋਟ ਕੰਪਨੀ ਦਾ ਜਿਹੜਾ ਹੈਗਾ ਡਰੋਨ ਆ ਤੇ ਜੋ ਰਿਮੋਟ ਤੇ ਚੱਲੇਗਾ ਬੈਟਰੀ ਬੈਕ ਵਾਲਾ ਲਿਥੀਅਮ ਬੈਟਰੀ ਨੇ ਤੇ ਬਿਲਕੁਲ ਬਿਲਕੁਲ ਜੀ ਇਹ ਲੱਗਦਾ ਜੀ ਕੁਆਲਟੀ ਨਵੀਂ ਤਕਨੀਕ ਆ ਹਾਂ ਸਾਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਦੀ ਲੋੜ ਹੈ ਕਿਉਂਕਿ ਜਿਹੜੀ ਆਮ ਲੋਕ ਜਿਹੜੇ ਸਪਰੇਅ ਕਰਨ ਤੋਂ ਬਚਦੇ ਨੇ ਕਿਉਂਕਿ ਜਿਹੜਾ ਉਹਦੀ ਦਵਾਈ ਹੈ ਉਹਦਾ ਜਿਹੜਾ ਨਸ਼ੇ ਤੋਂ ਹੋਣ ਤੋਂ ਬਚਣ ਦਾ ਮਤਲਬ ਵੀ ਉਹ ਕਈ ਵਾਰ ਬੰਦਾ ਬੇਹੋਸ਼ ਹੋ ਜਾਂਦਾ ਇਸ ਕਰਕੇ ਮਤਲਬ ਮਤਲਬ ਇਨਸਾਨ ਨੂੰ ਦਵਾਈ ਚੜ੍ਹਦੀ ਹੈ ਸਾਨੂੰ ਦਵਾਈ ਚੜ੍ਹਨ ਤੋਂ ਰੋਕਣ ਵਾਸਤੇ ਆਟੋਮੈਟਿਕ ਮਸ਼ੀਨ ਹੈ ਐਡਰੋਮੈਟਿਕ ਮਸ਼ੀਨ ਹੈ ਟਾਕਾਪਟਰ ਨਹੀਂ ਕੋਈ ਲੜੜਾ ਨਹੀਂ ਰੋਡ ਦੱਬਣਾ ਘੱਟ ਹੋ ਜਾਣਾ ਹਾਂਜੀ ਹਾਂਜੀ ਦੱਸੋ ਇਹਦੀ ਖਾਸੀਅਤ ਦੱਸੋ ਖਾਸੀਅਤ ਦੇਖੋ ਇਹ ਆਉਣ ਵਾਲੀ ਜਿਹੜੀ ਟੈਕਨੋਲੋਜੀ ਹੈ ਤੁਹਾਨੂੰ ਪਤਾ ਹੀ ਹੈ ਕਿ ਇਸ ਗਰੁੱਪ ਹਰ ਵਕਤ ਜਿਵੇਂ ਕਿਸਾਨਾਂ ਦੇ ਨਾਲ ਖੜਾ ਰਹਿੰਦਾ ਕਿਸਾਨਾਂ ਆਪਣੇ ਆਸਦੇ ਨੇ ਵੀ ਸਾਨੂੰ ਫੀਡਬੈਕ ਦਿੰਦੇ ਨੇ ਵੀ ਆਹ ਚਾਹੀਦਾ ਨਮਾਏ ਚਾਹੀਦਾ ਤੇ ਉਸ ਤੋਂ ਬਾਅਦ ਜਿਵੇਂ ਹੁਣ ਇਹ ਡਰੋਨ ਸਿਸਟਮ ਕਿਵੇਂ ਆਇਆ ਹੁਣ ਆਪਣੇ ਮੱਕੀ ਦਾ ਬਹੁਤ ਜ਼ਿਆਦਾ ਚਾਰਪੈਣ ਲੱਗ ਗਿਆ ਮੱਕੀ ਪਕਾਈ ਜਾਂਦੀ ਹੈ ਗੰਨਾ ਬਹੁਤ ਲੱਗਣ ਲੱਗ ਗਿਆ ਦੁਬਾਰਾ ਤੋਂ ਕਿਉਂਕਿ ਉਹਦਾ ਚੋਰੇ ਕਰਕੇ ਉਹਤੇ ਮੱਕੀ ਤੇ ਗੰਨੇ ਤੇ ਉੱਪਰ ਸਪਰੇਅ ਕਰਨੀ ਬਹੁਤ ਔਕੀ ਸੀ ਕਿਤੇ ਆਪਾਂ ਪਹੁੰਚਦੇ ਜੀ ਤਾਂ ਮੰਨ ਕੇ ਚਲੋ ਆਪਾਂ ਨੂੰ ਲੇਬਰ ਚਾਹੀਦੀ ਆ ਟਰੈਕਟਰ ਚਾਹੀਦਾ ਸਭ ਕੁਝ ਚਾਹੀਦਾ ਪਰ ਉਹਤੇ ਫੇਰ ਵੀ ਓਨੀ ਜੀ ਯਾਨੀ ਕਿ ਆਪਾਂ ਸਪਰੇਅ ਇੰਨੀ ਵਧੀਆ ਨਹੀਂ ਹੁੰਦੀ ਜਿੰਨੀ ਹੋਣੀ ਚਾਹੀਦੀ ਆ ਪਰ ਹੁਣ ਜਦੋਂ ਇਹ ਡਰੋਨ ਆ ਗਿਆ ਡਰੋਨ ਦੇ ਨਾਲ ਇੱਕ ਤਾਂ ਕੀ ਇਹ ਟਾਈਮ ਬਚੂਗਾ ਦੂਸਰਾ ਪੂਰੀ ਵਧੀਆ ਸਪਰੇਅ ਹੋਊਗੀ ਤੇ ਆਪਾਂ ਨੂੰ ਕੋਈ ਵੀ ਐਵੇਂ ਨਹੀਂ ਰਹੂਗਾ ਕਿ ਬੰਦੇ ਉੱਥੇ ਛੱਡ ਗਏ ਉੱਥੇ ਸਪਰੇਅ ਨਹੀਂ ਹੋਈ ਇਹਨੂੰ ਆਪਾਂ ਮੈਪਿੰਗ ਕਰ ਦੇਣੀ ਆ बिया इनने ਇੱਕੜ ਦੇ ਵਿੱਚ ਤੂੰ ਜਾ ਕੇ ਘੁੰਮ ਵਰ ਕੇ ਸਪਰੇਅ ਕਰਨੀ ਆ ਤਾਂ ਆਪਾਂ ਇਹਨੂੰ ਚੱਲ ਕੇ ਆਟੋਮੈਟਿਕ ਛੱਡ ਦੇਣਾ ਤੇ ਉਸ ਤੋਂ ਬਾਅਦ ਇਹਨੇ ਜਾਣਾ ਇੱਕ ਇੱਕੜ ਤੇ ਸਪਰੇਅ ਕਰਕੇ ਉਸ ਤੋਂ ਬਾਅਦ ਵਾਪਸ ਆ ਜਾਣਾ। ਕੀ ਬਾਤ ਆ। ਬਾਕੀ ਇਹਦੇ ਡਿਟੈਕਟਰ ਵੀ ਲੱਗੇ ਹੋਏ ਨੇ ਮੈਂ ਦਿਖਾਵਾਂਗਾ ਓਰੇ। ਇਹ ਡਾਰਡ ਡਿਟੈਕਟਰ ਲੱਗੇ ਹੋਏ ਨੇ ਜੇ ਕੋਈ ਚੀਜ਼ ਇਹਦੇ ਨੇੜੇ ਆਉਗੀ ਤਾਂ ਇਹਨੇ ਆਪਣੇ ਆਪ ਦੂਰ ਹੋ ਜਾਣਾ। ਹਾਂ ਮੇਰਾ ਤ੍ਰਕਤਾ ਹਾਂ ਨੇ ਹਾਂਜੀ ਹਾਂ ਬਾ ਤ੍ਰਕਤਾ ਤੇ ਤਾਰਾ ਇਹਨੇ ਆਪਣੇ ਪਾਸ ਤੋਂ ਦੂਰ ਚਲੇ ਜਾਣਾ ਤੇ ਐਕਸੀਡੈਂਟ ਕੇਸ ਦੀ ਚਾਂਸ ਹੋਣ ਦੇ ਬਹੁਤ ਘੱਟ ਨੇ। ਜਿਵੇਂ ਹੁਣ ਕੀ ਰੇਟ ਆ ਰਿਹਾ ਹੈ ਜੇ ਸਬਸਿਡੀ ਆਉਣ ਵਾਲੇ ਟਾਈਮ ਦੇ ਵਿੱਚ ਯਾਨੀ 2-4 ਮਹੀਨਿਆਂ ਬਾਅਦ ਪੰਜਾਬ ਸਰਕਾਰ ਇਹ ਤੇ ਸਬਸਿਡੀ ਅਨਾਉਂਸਮੈਂਟ ਕਰੂਗੀ ਪੂਰੇ ਇੰਡੀਆ ਦੇ ਵਿੱਚ ਗੁਰਗਾਉਂ ਦੇ ਵਿੱਚ ਬੰਦੇ ਬੁਲਾਏ ਗਏ ਸੀ ਭਾਰਤ ਸਰਕਾਰ ਵੱਲੋਂ ਸੈਂਟਰ ਸਰਕਾਰ ਵੱਲੋਂ ਇਹਦੀ ਟ੍ਰੇਨਿੰਗ ਦਿੱਤੀ ਗਈ ਹੈ ਡਰੋਨ ਦੀ ਉਹਨਾਂ ਦੀ ਕਈ ਤਰ੍ਹਾਂ ਦੇ ਡਰੋਨ ਸੀਗੇ ਉੱਥੇ ਪਰ ਜਿਹੜਾ ਸਭ ਤੋਂ ਬੈਸਟ ਕੰਪਨੀ ਆ ਉਹ ਹੈਗੀ ਆ ਜਿਹੜੀ ਆਪਣੀ ਆਪ ਲੈ ਕੇ ਆਇਆ ਆਇਓਟੈਕ ਕੰਪਨੀ ਠੀਕ ਹੈ ਇਹਦਾ ਬ੍ਰਾਂਡ ਆ ਇਹ ਇਹਦਾ ਬ੍ਰਾਂਡ ਦਾ ਨੋ ਹੈਗਾ ਐਗਰੀਬੋਰਡ ਐਗਰੀਬੋਰਡ ਆਪਾਂ ਨਾਮ ਤੇ ਚੱਲ ਰਿਹਾ ਤੇ ਆਪਣੇ ਕੋਲ ਅੱਜ ਮੰਨ ਕੇ ਕੱਲ ਤੋਂ ਜਦੋਂ ਤੇ ਮੇਲੇ ਤੇ ਭੀੜ ਲੱਗੀ ਰਹੀ ਹੈ ਇਨਕੁਆਰੀ ਰਹੀ ਹੈ ਇੰਨੀ ਕਿ ਲੋਕਾਂ ਨੇ ਬਹੁਤ ਪਸੰਦ ਕਰਿਆ ਤੇ ਕਹਿੰਦੇ ਵੀ ਜਲਦੀ ਤੋਂ ਜਲਦੀ ਇਹਦੇ ਰਿਗਾਰਡਿੰਗ ਸਾਨੂੰ ਡੈਮੋ ਦੋ ਤੇ ਉਸ ਤੋਂ ਬਾਅਦ ਜਦੋਂ ਸਰਕਾਰ ਦੀ ਸਬਸਿਡੀ ਹੁੰਦੀ ਹੈ ਤੇ ਫਿਰ ਅਸੀਂ ਬੱਤ ਤੋਂ ਬੱਤ ਬੁਕਿੰਗ ਕਰਾ ਕੇ ਇਹਦਾ ਲਾਭ ਲੈ ਸਕੀਏ ਬਿਲਕੁਲ ਬਿਲਕੁਲ ਕੁਝ ਲੋਕ ਵੀ ਦੇਖਣ ਆਏ ਨੇ ਹਾਂਜੀ ਹਾਂਜੀ ਬਾਈ ਜੀ ਦੇਖਦੇ ਹੋ ਜੀ ਇਹ ਨਵੀਂ ਚੀਜ਼ ਨਵੀਂ ਤਕਨੀਕ ਆ ਦੇਖੋ ਬਾਈ ਜੀ ਮੈਂ ਡੀਲਰ ਆ ਕੇਐਸ ਦਾ ਯਾਦਵੰਦਰ ਟ੍ਰੇਡਿੰਗ ਕੰਪਨੀ ਬਠਿੰਡਾ ਤੋਂ ਮੈਂ ਵਧੀਆ ਮਤਲਬ ਕਿ ਸਾਰੇ ਸੰਧੀ ਵਧੀਆ ਸੇਲ ਹੁੰਦੇ ਆ ਵਧੀਆ ਨਾਮ ਬਣਿਆ ਕੇਐਸ ਗਰੁੱਪ ਦਾ ਬਾਕੀ ਜਿਹੜੀ ਇਹ ਚੀਜ਼ ਲਈ ਹੈ ਬਹੁਤ ਵਧੀਆ ਮੈਂ ਹੁਣੇ ਮੁੰਡੇ ਤੋਂ ਪੁੱਛਿਆ ਇਹਦੇ ਬਾਰੇ ਜਾਣਕਾਰੀ ਥੋੜੀ-ਮੋਟੀ ਮੈਨੂੰ ਮਿਲੀ ਹੈ ਬਹੁਤ ਵਧੀਆ ਚੀਜ਼ ਹੈ ਇਹ ਕਿਸਾਨ ਭਰਾਵਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ ਇੱਕ ਤਾਂ ਇਹਨੇ ਇਹ ਦੱਸਿਆ ਵੀ ਇਹਨੂੰ ਤੁਸੀਂ 5 ਕਿਲੋਮੀਟਰ ਤੱਕ ਰੇਣ ਜਾਣਾ ਹੈ ਤਾਂ ਜੇ ਇਹ 2.5 ਕਿਲੋਮੀਟਰ ਤੱਕ ਰ ਜਾ ਕੇ ਇਹਨੂੰ ਪਤਾ ਲੱਗ ਗਿਆ ਵੀ ਮੇਰਾ 5 ਕਿਲੋਮੀਟਰ ਤੱਕ ਨਹੀਂ ਜਾ ਸਕਦੀ ਤਾਂ 2.5 ਤੋਂ ਇਹ ਵਾਪਸ ਆ ਕੇ 5 ਪੂਰਾ ਕਰੂਗੀ ਇਹ ਨਹੀਂ ਵੀ ਉੱਥੇ ਜਾ ਕੇ ਰੁਕ ਜੂਗੀ ਜਾਂ ਜਾਣਾ ਪਊਗਾ ਜਾਂ ਕੋਈ ਦਿੱਕਤ ਆਊਗੀ ਬਹੁਤ ਵਧੀਆ ਜੀ ਇਹ ਇੱਕ ਕਿੱਲੇ ਦੇ ਵਿੱਚ ਇਹ ਸਪਰੇਅ ਕਰੂਗੀ ਬਹੁਤ ਵਧੀਆ ਕਿਸਾਨ ਭਰਾਵਾਂ ਲਈ ਇਹ ਵਧੀਆ ਚੀਜ਼ ਆਈ ਹੈ ਇਹਨੂੰ ਵੱਧ ਤੋਂ ਵੱਧ ਖਰੀਦੋ ਇਹਦੀ ਸਬਸਿਡੀ ਹੈ ਜਿਹੜੀ ਉਹ ਵੀ ਜਲਦ ਤੋਂ ਜਲਦ ਸਰਕਾਰ ਜ਼ੋਰ ਲਾ ਰੱਖਿਆ ਹੈ ਮਿਲੂਗੀ 50% ਤੇ 80% ਕਿਸਾਨ ਭਰਾਵਾਂ ਵਾਸਤੇ ਬਹੁਤ ਵਧੀਆ ਇਹ ਤੋਹਫਾ ਹੈ ਮੈਂ ਇੱਕ ਬੇਨਤੀ ਕਰਦਾ ਵੀ ਸਾਡਾ ਤਲਵੰਡੀ ਸਾਬੋ ਦਮਦਮਾ ਸਾਹਿਬ ਟਰੈਕਟਰਾਂ ਦੀ ਮੰਡੀ ਲੱਗਦੀ ਹੈ ਆਏ ਬੁੱਧਵਾਰ ਉੱਥੇ ਸਾਰਾ ਪੰਜਾਬ ਆਉਂਦਾ ਹੈ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਅਸੀਂ ਏ ਉੱਥੇ ਲੈ ਕੇ ਆਵਾਂਗੇ ਕਿਸਾਨ ਭਰਾਵਾਂ ਨੂੰ ਉੱਥੇ ਅਸੀਂ ਇਹਦੀ ਡੈਮੋ ਦੇਵਾਂਗੇ ਜੀ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਬਨ ਕੇ ਪਹੁੰਚੋ ਜਰੂਰ ਉੱਥੇ ਬਿਲਕੁਲ ਬਿਲਕੁਲ ਜੀ ਆਹ ਦੇਖ ਸਕਦੇ ਹੋ ਇੱਕ ਲੇਟੈਸਟ ਡਰੋਨ ਆ ਤੁਸੀਂ ਇਹਦੇ ਨਾਲ ਸਪਰੇਅ ਕਰ ਸਕਦੇ ਹੋ ਰਿਮੋਟ ਦੇ ਨਾਲ 5 ਕਿਲੋਮੀਟਰ ਦੀ ਮਾਰ ਹੈ 5 ਕਿਲੋਮੀਟਰ ਤੇ ਰੈਡਾਰ ਡਿਟੈਕਟਰ ਨੇ ਕੋਈ ਦਰਖਤ ਤਾਰਾਂ ਆਉਂਦੀਆਂ ਨੇ ਤਾਂ ਆਪਣੇ ਆਪ ਇਸ ਨੇ ਰਸਤਾ ਚੇਂਜ ਕਰ ਲੈਣਾ ਉਸ ਤੋਂ ਬਾਅਦ BW ਇਹ ਸੁਪਰ ਸੀਟਰ ਜੀ ਹਾਂ ਸੁਪਰ ਸੀਟਰ ਹੈ KSA ਦਾ ਇਹ ਵੀ ਇੱਥੇ ਬੜਾ ਜਿਹੜਾ ਲੋਕਾਂ ਨੂੰ ਪਸੰਦ ਆ ਰਿਹਾ ਤੇ ਇੱਧਰ ਫੇਰ ਇੱਕ ਹੋਰ ਸਟਾਰੀਪਰ ਮਾਡਲ KSA 756 56 7562 KSA 7562 ਜਿਹੜਾ ਹੈਗਾ KS ਗਰੁੱਪ ਦਾ ਇਹ ਵੀ ਸਟਾਰੀਪਰ ਆ ਜੋ ਆਲਰੇਡੀ ਮਾਰਕੀਟਿੰਗ ਦੇ ਵਿੱਚ ਚੱਲ ਰਿਹਾ ਬਿਲਕੁਲ ਜੀ ਆ ਦੇਖ ਰਹੇ ਹੋ ਜੀ ਮਸ਼ੀਨਾਂ ਤੁਸੀਂ ਕਿਵੇਂ ਕਿੰਨਾਂ ਲੋਕਾਂ ਨੂੰ ਜਿਹੜਾ ਹੈਗਾ ਸਹਾਇਕ ਮਿਲ ਰਿਹਾ ਜੀ ਜੋ ਕਿਨੇ ਮੇਲੇ ਆ ਲੋਕਾਂ ਨੂੰ ਬਾਈ ਇਹੀ ਹੈ ਸਾਡੇ ਭਰਾ ਸਤਵਿੰਦਰ ਜੀ ਪਹੁੰਚੇ ਨੇ ਮੇਲੇ ਤੇ ਬਹੁਤ ਇਹਨਾਂ ਦਾ ਜੋਰ ਲੱਗਿਆ ਹੋਇਆ ਇਸ ਟਾਈਮ ਬਾਈ ਜੀ ਦਾ ਸਤਵਿੰਦਰ ਜੀ ਦਾ ਵੀ ਪੂਰਾ ਜੋਰ ਲੱਗਿਆ ਹੋਇਆ ਡੇਲੀ ਉੱਥੇ ਰਾਤ ਨੂੰ 12 ਵਜੇ ਪਹੁੰਚਦੇ ਆ ਜਾਂਦੇ ਆ ਘਰੇ ਵੀ ਮਸ਼ੀਨਾਂ ਤੂੜੀ ਵਾਲਿਆਂ ਡੀਲਰਾਂ ਨੂੰ ਪੂਰੀ ਜ਼ਬਰਦਸਤ ਸਪਲਾਈ ਕਰ ਰਹੇ ਆ ਬਹੁਤ ਸ਼ਾਨਦਾਰ ਮਸ਼ੀਨ ਹੈ ਸਾਡੀ 700 ਜਿਹੜੀ ਇਹ 75 75 60 ਮਸ਼ੀਨ ਹੈ ਸਾਡੀ ਜਿਹੜੀ ਜੀ ਇਹ ਸਾਢੇ 1/2 ਫੁੱਟ ਕੱਟ ਰਾ ਜੀ ਇਹਦਾ 66 ਇੰਚ ਡਰਮਾ ਜੀ ਇਹਦਾ ਤਿੰਨ ਇਹਦੇ ਪੱਖੇ ਲੱਗੇ ਆ ਇਹ ਮਸ਼ੀਨ ਸਾਡੀ ਚੱਲ ਰਹੀ ਹੈ ਪਹਿਲਾਂ ਤੋਂ ਵੀ ਪਰ ਜਿਹੜਾ ਨਵਾਂ ਮਾਡਲ ਬਣਾਇਆ ਏ 759 ਉਧਰ ਖੜਾ ਪਰਲੇ ਪਾਸੇ ਉਹਦੇ ਬਾਰੇ ਇਹ ਹੈ ਵੀ ਉਹ ਮਸ਼ੀਨ ਦਾ ਡਰਮ ਵੱਡਾ ਹੈ 759 ਦਾ ਪੱਖੇ 2 ਹੈ ਕਟਰ ਵੱਡਾ ਹੈ ਪਰ ਇਹਦੇ ਵਿੱਚ ਮਲਟੀ ਗੀਅਰ ਲੱਗਾ ਮਲਟੀ ਗੀਅਰ ਨਾਲ ਕਿਸਾਨ ਭਰਾਵਾਂ ਦਾ 10000 ਦਾ ਫਾਇਦਾ ਹੋ ਗਿਆ ਫਿਰ ਟਾਈਮ ਦੀ ਬਚਤ ਹੋ ਗਈ ਤਾਂ ਕਿੱਥੇ ਪੁਲੀਆਂ ਪੜਦੇ ਕਿੱਥੇ ਗੀਅਰ ਪੜਦੇ ਬੜਾ ਵਧੀਆ ਆਪਾਂ ਨੂੰ ਮਸ਼ੀਨ ਦਾ ਰਿਸਪੌਂਸ ਮਿਲ ਰਿਹਾ ਬਾਕੀ ਆ ਰਹੇ ਸਾਡੇ 9900 ਮਾਡਲ ਆ ਜੀ ਜੀਐਸ ਦਾ ਕੇਸ ਦਾ ਜੀ ਇਹ 9300 ਮਾਡਲ ਹੈ ਜਿਹੜਾ ਬਹੁਤ ਸ਼ਾਨਦਾਰ ਬਣਾਇਆ ਹੈ ਇਹ ਮਸ਼ੀਨ ਹੈ ਜਿਹੜੀ ਨੰਬਰ 1 ਬਣ ਗਈ ਹੈ ਜੀ ਸਾਰੇ ਪਾਸੇ ਘੁੰਮ ਰਹੀ ਹੈ ਮਤਲਬ ਕਿ ਅਸੀਂ ਆਪ ਕੱਲ ਮਸ਼ੀਨਾਂ ਇਹ ਬਠਿੰਡੇ ਤੋਂ ਆਇਆ ਸੀ ਵੀ ਜਾਂ ਰਾਜਸਥਾਨ ਭੇਜੀਆਂ ਜੀ ਪੰਜ ਮਸ਼ੀਨਾਂ ਤੋਰੀਆਂ ਕੇਸ ਦੀਆਂ ਕਿਸਾਨ ਭਰਾ ਬਹੁਤ ਪਸੰਦ ਕਰ ਰਹੇ ਐ ਇਸ ਮਸ਼ੀਨ ਨੂੰ ਬਹੁਤ ਵਧੀਆ ਸਫਾਈ ਹੈ ਦੀ ਬਹੁਤ ਵਧੀਆ ਚੱਲਣ ਦੇ ਵਿੱਚ ਨਾ ਰੀਸੇਲ ਇਹ ਸਾਰੀਆਂ ਮਸ਼ੀਨਾਂ ਨੂੰ ਪਿੱਛੇ ਛੱਡ ਗਈ ਹੈ ਪੂਰੀ ਸਿਰਾ ਹੈ ਜੀ ਸਿਰਾ ਕੀ ਬਾਤ ਹੈ ਅਸੀਂ ਤਾਂ ਇਹੀ ਬੇਨਤੀ ਕਰਦੇ ਆ ਕਿਸਾਨ ਭਰਾਵਾਂ ਨੂੰ ਵੀ ਕੇਐਸ 9300 ਖਰੀਦੋ ਸਾਡੀ ਸਰਵਿਸ ਵੱਲੋਂ ਅਸੀਂ ਨੰਬਰ 1 ਤੇ ਆ ਤਾਂ ਹੀ ਸਾਡਾ ਨਾਮ ਚੱਲੀ ਜਾਂਦਾ ਹੈ ਕੀ ਬਾਤ ਹੈ ਬਾਕੀ ਸਾਡੀ ਡੀਲ ਵਧੀਆ ਹੈ ਤੇ ਸਰਵਿਸ ਵਧੀਆ ਹੈ ਕੀ ਬਾਤ ਹੈ ਹਾਂਜੀ ਬਿਲਕੁਲ ਥੈਂਕ ਯੂ ਬਿਲਕੁਲ ਜੀ ਦੱਸ ਜੀਏ ਕੇਐਸ ਗਰੁੱਪ ਰਾਏਕੋਟ ਰੋਡ ਮਲੇਰ ਕੋਟਲਾ ਕੇਐਸ ਗਰੁੱਪ ਨਾਮ ਹੀ ਕਾਫੀ ਹੈ ਤੇ ਕੇਐਸ ਤੇ ਲੋਕਾਂ ਨੂੰ ਕਿਸਾਨਾਂ ਨੂੰ ਇੰਨਾ ਜ਼ਿਆਦਾ ਯਕੀਨ ਆ ਕਿ ਕੇਐਸ ਗਰੁੱਪ ਦੇ ਕੇਐਸ ਦੇ ਮਾਰਕੇ ਵਾਲੇ ਜਿਹੜੇ ਪ੍ਰੋਡਕਟ ਨੇ ਚਾਹੇ ਕੰਬਾਈਨ 9300 ਮਾਡਲ ਹੋਵੇ ਸਟਰਾ ਰੀਪਰ ਜਿਹੜਾ ਹੈਗਾ ਉਹ ਹੋਵੇ 7562 ਜਾਂ 759 ਜਾਂ ਫਿਰ BW ਮਸ਼ੀਨ ਹੋਵੇ ਤੇ ਲੇਟੈਸਟ ਜਿਹੜਾ ਪ੍ਰੋਡਕਟ ਆ ਉਹ ਵੱਡਾ ਇਹ ਆ ਕਿ ਡਰੋਨ ਹੁਣ 5 ਕਿਲੋਮੀਟਰ ਦੀ ਮਾਰ ਤੱਕ ਤੁਸੀਂ ਇਹ ਰਿਮੋਟ ਦੇ ਨਾਲ ਸਪਰੇਅ ਕਰ ਸਕੋਗੇ ਵੱਖ-ਵੱਖ ਫਸਲਾਂ ਦੇ ਵਿੱਚ ਉਹ ਵੀ ਡਰੋਨ ਰਾਹੀਂ ਜੋ ਤੁਹਾਨੂੰ ਸਿਰਫ ਕੇਐਸ ਗਰੁੱਪ ਦੀ ਗਰੰਟੀ ਦੇ ਨਾਲ ਹੀ ਉਪਲਬਧ ਕੀਤਾ ਜਾਏਗਾ ਜੇਕਰ ਤੁਸੀਂ ਹੋਰ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆ ਵੈਬਸਾਈਟ ਜਿਹੜੀ ਹੈ ਕੇਐਸ ਗਰੁੱਪ ਮਲੇਰ ਕੋਟਲਾ ਤੇ ਜਾ ਕੇ ਲੈ ਸਕਦੇ ਹੋ ਤੇ ਉੱਥੋਂ ਜਾ ਕੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੇਗੀ ਜੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਕੇਐਸ ਗਰੁੱਪ ਰੈਕੋਰਡ ਰੋਡ ਮਲੇਰ ਕੋਟਲਾ ਕੇਐਸ ਐਗਰੋਟੈਕ ਇੰਡਸਟਰੀ ਦੇ ਵਿੱਚ ਜਾ ਕੇ ਤੁਸੀਂ ਲੈ ਸਕਦੇ ਹੋ ਤੇ ਵਧੇਰੇ ਜਾਣਕਾਰੀ ਲਈ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਧੰਨਵਾਦ